ਤੇ ਜੁਦ ਹੋਵੇ ਪਰ ਤਕਲੀਫ ਹੋਵੇ ਕੌਮ ਦੀ ਸੇਵਾ ਕਰ ਸਕਦੇ। ਕੁਦਰਜੀ ਚਰਨਜੀਤ ਬਰਾੜ ਨੇ ਚਿੱਠੀ ਲਿਖੀ ਹੈ ਕਿ ਪੰਜ ਨੰਬਰੀ ਕਮੇਟੀ ਬਣਾਈ ਜਾਏ ਜਿਹੜੇ ਫੈਸਲੇ ਲਏ ਕਿ ਜਿਹੜੀ ਮਾਫੀ ਮੰਗੀ ਗਈ ਸੀ ਗਾਦਰ ਸਾਹਿਬ ਤੋਂ ਉਹ ਵਿਧਿ ਵਿਵਧਾਨ ਸਹੀ ਨਹੀਂ ਸੀ ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ। ਹੁਣ ਇਸ ਵਰ ਉਠਣ ਲੱਗੇ ਨੇ। ਇਸ ਜਾ ਉਹਨਾਂ ਦੇ ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰ ਰਹਾ। ਚਾਹੁੰਦਾ ਮੈਂ ਕਹਿਣਾ ਕਿ ਜਿਹੜੇ ਸੁਝਾਅ ਅਸੀਂ ਉਪਲਿ ਕਰਦੇ ਆਂ ਗੱਲਾਂ ਇਹ ਕਿ ਪੰਜ ਕਰਨੀ ਚਾਹੀਦੀ ਹੈ। ਹਾਂ ਭਾਰਵ ਜਿਹੜਾ ਮੈਂਬਰ ਹੈ ਪਾਰਟੀ ਦਾ। ਉਹ ਤੇ ਅੰਦਰ ਹੈ ਹਰ ਇੱਕ ਨੂੰ ਪ੍ਰਧਾਨ ਦੀ ਸਮਾਗਮ ਹੋਏ ਨੇ ਕਮੇਟੀ ਵੀ ਦੇਖੀ ਵੀ ਐਸੇ ਕਰਕੇ ਬਣਾਈ ਹੈ ਤਾਂ ਕਿ ਸਾਰੇ ਇਸ਼ੂਆਂ ਤੇ ਜਿਹੜੇ ਅਸੈਂਬਲੀਜ਼ ਕੀ ਹੋ ਰਿਹਾ ਹੈ ਪਿੱਛੇ ਬੜੀ ਬੇਨਤੀ ਕਿੰਨੀ ਬਰਕਰਾਰ ਨਹੀਂ ਕਰਵਾਉਣ ਨੂੰ ਚਾਹਨਾ ਹੈ ਹੋਰ ਸਾਰੇ ਇਸ਼ੂ ਨੇ ਇਹਨਾਂ ਇਸ਼ੂਆਂ ਤੇ ਗੱਲ ਕਰਨ ਦੀ ਜਿਹੜੇ ਪਾਰਟੀ ਉਸੇ ਵਾਸਤੇ ਕਮੇਟੀ ਬੁਲਾਈ ਗਈ ਹੈ ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ ਦਾ ਹੋਂਦ ਤੋਂ ਬਾਅਦ ਜਿੱਦੀ ਦਾ ਸਫਰ ਹੈ ਮੈਂ ਤਾਂ ਇਹ ਗੱਲ ਸਿੱਖਿਆ ਕਿ ਜੋ ਪਾਰਟੀ ਦਾ ਡਿਸਪਲਿਨ ਹੈ ਉਸ ਤੋਂ ਕਦੇ ਬਾਹਰ ਜਿਹੜਾ ਬੰਦਾ ਗੱਲ ਕਰਦਾ ਉਹ ਪਾਰਟੀ ਦਾ ਨਹੀਂ ਕਹਾ ਸਕਦਾ ਕਿ ਮੈਂ ਕਾਲੀਆਂ ਤੇ ਪਾਰਟੀ ਦੇ ਨੁਕਤਾਚੀ ਨਹੀਂ ਕਰਦਾ ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ। ਮੁੱਖ ਜਨ ਸਭਾ ਇੱਕ ਬੇਬੀ ਹਰਸ਼ੀ ਮੈਂ ਬਾਦਲ ਦੀ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ ਚ ਲਿਆਂਦੇ ਇੱਕ ਸਿਗਰਟ ਉਹਨਾਂ ਨੇ ਉਹਦਾ ਟੁਕਰਾ ਦਿੱਤਾ ਉਹਨਾਂ ਕਿੰਨੀ ਕਿ ਸੱਚਾਈ ਹੈਗਾ। ਜੇ ਸਾਡਾ ਇਸ਼ੂ ਅਸੀਂ ਸਾਡਾ ਮੈਨੀਫੈਸਟੋ ਹੀ ਪੜ ਲਓ। ਸਾਡੇ ਬੈਨੀਫੀਟ ਚ ਹੈ ਕਿ ਸਾਸੀਕ ਗੋਵਾ ਇੱਕ ਧਰਮਿਕ ਹੈਗਾ ਸਾਡੀ ਕੋ ਪਾਰਟੀ ਉਸ ਤੋਂ ਨਿਕਲੀ ਆ ਉਹਦੇ ਕੋਈ ਅਜੰਡਾ ਹੈ ਉਹ ਅਜੰਡੇ ਦੇ ਬੇਸ ਤੇ ਸਾਡਾ ਨਾ ਕੋਈ ਦੁਸ਼ਮਣ ਨਾ ਮਿੱਤਰ ਸਾਨੂੰ ਕਾਂਗਰਸ ਨੇ ਵੀ ਸਾਡਾ ਓਜੰਡਾ ਨਹੀਂ ਦਿੱਤਾ ਸਾਨੂੰ ਕੁੱਟਿਆ ਬੀਜੇਪੀ ਨੇ ਵੀ ਉਸ ਤੋਂ ਅੱਗੇ ਵੱਧ ਕੇ ਅੱਗੇ ਨੁਕਸਾਨ ਕੀਤਾ ਇਸ ਕਰਕੇ ਸਾਡਾ ਜੋ ਓਜੰਡਾ ਹੈ ਜੋ ਸਾਡੇ ਓਜੰਡੇ ਦੀ ਗੱਲ ਬਣੇਗਾ ਅਸੀਂ ਉਸ ਦੇ ਕੋਰਟ ਖਾਂ ਨਹੀਂ ਅਸੀਂ ਗੱਲ ਸੁਣ ਲਵਾਂਗੇ ਜਿੰਨਾ ਚਿਰ ਸਾਡਾ ਓਜੰਡਾ ਨਹੀਂ ਬਣਿਆ ਜਾਂਦਾ ਸਾਡੇ ਵਾਸਤੇ ਕੁਝ ਸੀਟਾਂ ਰਾਜ ਜਾਂ ਰਾਜ ਭਾਗ ਸ਼ਾਮਲ ਹੋਣਾ ਜਾ 2 MP 4 MP ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ ਪਈ ਉਹ ਕਹਿਣਾ ਕਿ ਇਤਿਹਾਸ ਫੜੋ ਸਾਡਾ ਅਸੀਂ ਕਦੇ ਅਕਾਲੀ ਦਲ ਕਿਤੇ MP ਜੋ ਜੰਮਿਆ ਅਕਾਲੀ ਦਲ ਤਾਂ ਖੂਨ ਦੇ ਕੇ ਪੈਦਾ ਹੋਇਆ ਬੀਜਪੀ ਚੋਂ ਆਫਰ ਆਈ ਕਿ ਅਕਾਲੀ ਦਲ ਨਾ ਡਿਸਪਲਨ ਪਾਰਟੀ ਹੈ ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹਾਉਂਦਾ ਰੱਖਦਾ ਨਹੀਂ ਉਹ ਸ਼ਰੋਣ ਨਿਕਲਦਾ ਹੁੰਦਾ ਹਜੂਦਾਰ ਇਹ ਕਹਿੰਦਾ ਕਿ ਇਸ ਦੇ ਵਿੱਚ ਸੁਖਦੇਸ਼ ਸਿੰਘ ਖਿੰਸਾ ਵੀ ਆਉਂਦੇ ਨੇ ਕਿਉਂਕਿ ਉਹ ਵੀ ਮੈਂ ਪਾਰਟੀ ਦੇ ਡਿਸਪਲਿਨ ਦਾ ਨੀਜੇ ਨਾ ਨਹੀਂ ਲੈਂਦਾ ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ ਪਾਰਟੀ ਨੂੰ ਕਹਿੰਦਾ ਕਿ ਮੈਂ ਇਕੱਲੀ ਹਾਂ ਤੇ ਇਕੱਲੀ ਦੰਦੇ ਅੰਦਰ ਬੈਠ ਕੇ ਸੁਣ ਗੱਲ ਕਰਨੀ ਚਾਹੀਦੀ ਇਸ ਤਰ੍ਹਾਂ ਕਿ ਕਦੇ ਵੀ ਇਹ ਸਤਰੀ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦੇਈਏ ਤੇ ਕਹੀਏ ਕਿ ਇਸ ਪਾਰਟੀ ਦੀ ਗੱਲ ਕਰਦੇ ਮੈਂ ਕਿ ਸੇਕ ਨੂੰ ਮੈਂ ਸਾਰਿਆਂ ਨੂੰ ਜਨ ਲਈ ਲੈ ਜਾਏ ਦੇ ਨੇ ਠੀਕ ਹੈ ਜੇ ਲੜੀ ਬਹੁਤ ਹੋਵੇ ਪਰ ਤਕੜੀ ਹੋ ਕੇ ਕੌਮ ਦੀ ਸੇਵਾ ਕਰ ਸਕਦੇ ਪੁੰਦਰਜੀ ਚਰਨਜੀਤ ਬਰਾੜ ਨੇ ਚਿੱਠੀ ਲਿਖੀ ਹੈ ਕਿ ਪੰਜ ਮੈਂਬਰੀ ਕਮੇਟੀ ਬਣਾਈ ਜਾਏ ਜਿਹੜੇ ਫੈਸਲੇ ਲਏ ਕਿ ਜਿਹੜੀ ਮਾਫੀ ਮੰਗੀ ਗਈ ਸੀ ਸਾਹਿਬ ਸਾਹਿਬ ਉਹ ਵਿਧਿविधान ਸਹੀ ਨਹੀਂ ਸੀ ਪ੍ਰੋਪਰ ਇੱਕ ਤਰੀਕੇ ਨਾਲ ਮੰਗੀ ਜਾਏ ਹੁਣ ਇਸ ਵਰ ਉੱਠਣ ਲੱਗੇ ਨੇ ਸੁਝਾ ਉਹਨਾਂ ਦੇ ਮੈਂ ਕਿਸੇ ਤੇ ਕੋਈ ਨਿੱਜੀ ਕਮੈਂਟ ਨਹੀਂ ਕਰ ਰਹਾ ਚਾਹੁੰਦਾ ਮੈਂ ਕਹਿਣਾ ਕਿ ਜਿਹੜੇ ਸੁਝਾਅ ਅਸੀਂ ਉਪੱਲੀ ਕਰਦੇ ਆ ਗੱਲਾਂ ਇਹ ਕਹਿੰਦੇ ਪਾਰਟੀ ਕਰਨੀ ਚਾਹੀਦੀ ਹੈ ਹਾਂ ہمارا ਜਿਹੜਾ ਮੈਂਬਰ ਹੈ ਪਾਰਟੀ ਦਾ ਕੋਤਪੇਂਦਰ ਹੈ ਹਰੀਕੁਮ ਪ੍ਰਧਾਨ ਦੀ ਸਮਾਜ ਨੇ ਉਹਨੂੰ ਮੈਡੀਕੀਨਗੇ ਇਸੇ ਕਰਕੇ ਬੁਲਾਈ ਹੈ ਤਾਂ ਕਿ ਸਾਰੇ ਈਸ਼ੂਆਂ ਤੇ ਜਿਹੇ ਐਸੈਂਬਲੀ ਜੀ ਹੋ ਰਿਹਾ ਹੈ ਪਿੱਛੇ ਬੜੀ ਮੇਂਡ ਕਿੰਨੀ ਬਰਕਰਾਰ ਰਿਹਾ ਕਰਵਾਉਣੀ ਚਾਹੀਦੀ ਹੈ ਹੋਰ ਸਾਰੇ ਈਸ਼ੂ ਨੇ ਇਹਨਾਂ ਈਸ਼ੂਆਂ ਤੇ ਗੱਲ ਕਰਨ ਲਈ ਇਹ ਪਾਰਟੀ ਉਸੇ ਵਾਸਤੇ ਮਿਟੇ ਬੁਲਾਈ ਗਈ ਹੈ ਸੋ ਮੈਂ ਤਾਂ ਜੋ ਮੇਰਾ ਨਿੱਜੀ ਪਾਰਟੀ ਦਾ ਹੋਂਦ ਤੋਂ ਬਾਅਦ ਜਿੱਦਗੀ ਦਾ ਸਫਰ ਹੈ ਮੈਂ ਤੇ ਇੱਕ ਗੱਲ ਸਿੱਖਿਆ ਕਿ ਜੋ ਪਾਰਟੀ ਦਾ ਡਿਸਪਲਿਨ ਹੈ ਉਹ ਤੋਂ ਕਦੇ ਬਾਹਰ ਜਾ ਕੇ ਦਾ ਬੰਦਾ ਗੱਲ ਕਰਦਾ ਉਹ ਪਾਰਟੀ ਦਾ ਇਹ ਕਹਾ ਸਕਦਾ ਕਿ ਮੈਂ ਕਾਲੀਆਂ ਤੇ ਪਾਰਟੀ ਤੇ ਨੁਕਤਾ ਨਹੀਂ ਕਰਦਾ ਦੋ ਗੱਲਾਂ ਇਕੱਠੀਆਂ ਨਹੀਂ ਚੱਲਦੀਆਂ ਪੁਜੇਸ਼ ਸਾਹਿਬ ਇੱਕ ਬੇਬੀ ਹਰਸ਼ੂ ਮੈਂ ਬਾਦਲ ਦੀ ਚਿੱਠੀ ਵਾਇਰਲ ਹੋ ਰਹੀ ਹੈ ਕਿ ਉਹਨਾਂ ਨੂੰ ਸੈਂਟਰ ਗਵਰਨਮੈਂਟ ਚ ਲਿਆਂਦੇ ਇੱਕ ਸਿਗਰਟ ਉਹਨਾਂ ਨੇ ਉਹਦਾ ਟੁਕੜਾ ਦਿੱਤਾ ਉਹਦੀ ਕਿੰਨੀ ਕਿ ਸੱਚਾਈ ਹੈਗਾ ਜੋ ਸਾਡਾ ਇਸ਼ੂ ਅਸੀਂ ਸਾਡਾ ਮੈਨੀਫੈਸਟੋ ਪੜ ਲਓ ਸਾਡੇ ਬੈਨੀਫੀਟ ਚ ਹੈ ਕਿ ਸਾਸੀ ਇੱਕ ਕੌਮ ਆ ਇੱਕ ਧਰਮਤ ਹੈ ਜੀ ਸਾਡੀ ਕੋ ਪਾਰਟੀ ਉਸ ਤੋਂ ਨਿਕਲੀ ਉਹਦੇ ਕੋਈ ਅਜੰਡਾ ਹੈ ਉਹ ਅਜੰਡੇ ਦੇ ਬੇਸ ਤੇ ਸਾਡਾ ਨਾਂ ਕੋਈ ਦੁਸ਼ਮਣ ਨਾ ਮਿੱਤਰ ਸਾਨੂੰ ਕਾਂਗਰਸ ਨੇ ਵੀ ਸਾਡਾ ਓਜੰਡਾ ਨਹੀਂ ਦਿੱਤਾ ਸਾਨੂੰ ਕੁੱਟਿਆ ਬੀਜੇਪੀ ਨੇ ਵੀ ਉਸ ਤੋਂ ਅੱਗੇ ਵੱਧ ਕੇ ਅੱਗੇ ਨੁਕਸਾਨ ਕੀਤਾ ਇਸ ਕਰਕੇ ਸਾਡਾ ਜੋ ਓਜੰਡਾ ਹੈ ਜੋ ਸਾਡੇ ਓਜੰਡੇ ਦੀ ਗੱਲ ਬਣੇਗਾ ਅਸੀਂ ਉਸ ਤੇ ਕੋਲਟ ਖਾਂ ਨਹੀਂ ਅਸੀਂ ਗੱਲ ਸੁਣ ਲਵਾਂਗੇ ਜਿੰਨਾ ਚਿਰ ਸਾਡਾ ਓਜੰਡਾ ਨਹੀਂ ਬਣਿਆ ਜਾਂਦਾ ਸਾਡੇ ਵਾਸਤੇ ਕੋਈ ਸੀਟਾਂ ਰਾਜ ਜਾਂ ਰਾਜ ਭਾਗ ਸ਼ਾਮਿਲ ਹੋਣਾ ਜਾ 2MP 4MP ਬਣ ਜਾਣਾ ਸਾਡੇ ਵਾਸਤੇ ਇਸ਼ੂ ਨਹੀਂ ਪਈ ਉਹ ਹੀ ਕਹਿਣਾ ਕਿ ਇਤਿਹਾਸ ਪੜੋ ਸਾਡਾ ਅਸੀਂ ਕਦੇ ਅਕਾਲੀ ਦਲ ਕਿਤੇ MPਾਂ ਚੋਂ ਜੰਮੇ ਅਕਾਲੀ ਦਲ ਤਾਂ ਖੂਨ ਦੇ ਕੇ ਪੈਦਾ ਹੋਇਆ ਕਿਉਂਕਿ ਬੀਜਪੀ ਚੋਂ ਮਿਲਦਾ ਹੈ ਕਿ ਅਕਾਲੀ ਦਲ ਨਾ ਡਿਸਪਲਨ ਪਾਰਟੀ ਹੈ ਜੇਕਰ ਕੋਈ ਡਿਸਪਲਿਨ ਤੋਂ ਬਾਹਰ ਜਾਂਦਾ ਹੈ ਤਾਂ ਉਹ ਮੈਂਬਰ ਕਹਾਉਂਦਾ ਨਹੀਂ ਉਹ ਸ਼ਰਮ ਨਿਕਾਲਦਾ ਹੁਣ ਦਾ ਸਾਜੂ ਦਾ ਮੈਨੂੰ ਕਹਿੰਦਾ ਕੇਸ ਦੇ ਵਿੱਚ ਸੁਦੇਸ਼ ਸਿੰਘ ਖਿੰਸਾ ਵੀ ਆਉਂਦੇ ਨੇ ਕਿਉਂਕਿ ਉਹ ਵੀ ਮੈਂ ਪਾਰਟੀ ਦੇ ਡਿਸਪਲਿਨ ਮੈਂ ਇਸ ਦਾ ਦੇਜੇ ਨਾ ਨਹੀਂ ਲੈਂਦਾ ਮੈਂ ਕਹਿੰਦਾ ਜੋ ਵੀ ਸਿਆਣੇ ਤੋਂ ਸਿਆਣਾ ਬੰਦਾ ਹੈ ਪਾਰਟੀ ਜੋ ਕਹਿੰਦਾ ਕਿ ਬਹਿਤਾਲੀ ਹਾਂ ਤੇ ਕਾਲੀ ਦੰਦੇ ਅੰਦਰ ਬੈਠ ਕੇ ਉਸ ਨੂੰ ਗੱਲ ਕਰਨੀ ਚਾਹੀਦੀ ਇਸ ਤਰ੍ਹਾਂ ਕੇ ਕਦੇ ਵੀ ਇਸ ਕਰ ਤਰੀ ਪੈਣਾ ਚਾਹੀਦਾ ਕਿ ਬਾਹਰ ਅਸੀਂ ਬਿਆਨ ਦੇਈਏ ਤੇ ਕਹੀਏ ਕਿ ਅਸੀਂ ਪਾਰਟੀ ਦੀ ਗੱਲ ਕਰਦੇ ਹਾਂ ਮੈਂ ਕਿ ਸੇਕ ਨੂੰ ਬੈ ਸਾਰਿਆਂ ਜਨ ਲੈ ਜਾਏ ਦੇ ਠੀਕ ਹੈ